ਸਸਰਕਾਲ ਦੇਸ਼ ਦੁਨੀਆ ਦੀਆਂ ਖਬਰਾਂ ਤੁਸੀਂ ਦੇਖ ਰਹੇ ਹੋ ਬੁਲੇਟਿਨ ਦੀ ਸ਼ੁਰੂਆਤ ਅੱਜ ਦੀਆਂ ਵੱਡੀਆਂ ਤਹਿਮ ਅਪਡੇਟਸ ਨਾਲ ਸਿੱਕਮ ਕ੍ਰਾਂਤੀਕਾਰੀ ਮੋਰਚਾ ਨੇ ਸਿੱਕਮ ਵਿੱਚ ਲਗਾਤਾਰ ਅਜ ਦੂਜੀ ਵਾਰ ਸੱਤਾ ਜਬਾਸੀ ਕੀਤੀ ਹੈ ਤੇ 32 ਮੈਂਬਰੀ ਵਿਧਾਨ ਸਭਾ ਚ 21 ਸੀਟਾਂ ਜਿੱਤੀਆਂ ਨੇ ਅਧਿਕਾਰੀਆਂ ਨੇ ਇਹ ਵੱਡੀ ਜਾਣਕਾਰੀ ਸਾਹਮਣੇ ਲਿਆ ਦਿੱਤੀ ਹੈ ਤੇ ਮੁੱਖ ਮੰਤਰੀ ਪ੍ਰੇਮ ਸਿੰਘ ਤਮੰਗ ਦੇ ਅਗਵਾਈ ਵਾਲੀ ਐਸਕੇਐਮ ਹੋਰ 10 ਸੀਟਾਂ ਤੇ ਵੀ ਅੱਗੇ ਹੈ ਤਮੰਗ ਨੇ ਰਹੀਨੋਕ ਸੀਟ 7000 ਤੋਂ ਵੱਧ ਵੋਟਾਂ ਨਾਲ ਜਿੱਤੀ ਹੈ ਤੇ ਉਹ ਸੁਰੇਂਗ ਚੰਕੁਖ ਹਲਕੇ ਤੋਂ ਵੀ ਅੱਗੇ ਨੇ ਦਸਯੇ ਕੇ ਚੋਣ ਕਮਿਸ਼ਨ ਦੇ ਅਧਿਕਾਰੀਆਂ ਮੁਤਾਬਕ 2019 ਤੱਕ ਲਗਾਤਾਰ 25 ਸਾਲ ਰਾਜ ਕਰਨ ਵਾਲੇ ਸਿੱਕਮ ਡੈਮੋਕ੍ਰੈਟਿਕ ਫਰੰਟ ਨੇ ਸਿਰਫ ਇੱਕ ਸੀਟ ਜਿੱਤੀ ਹੈ ਐਸ ਡੀਐਫ ਦੇ ਪ੍ਰਧਾਨ ਅਤੇ ਸਾਬਕਾ ਮੁੱਖ ਮੰਤਰੀ ਪਵਨ ਕੁਮਾਰ ਚਾਮਲਿੰਗ ਦੋਵੇਂ ਸੀਟਾਂ ਤੇ ਹਾਰ ਗਏ ਨੇ ਉਹਨਾਂ ਨੇ ਦੋ ਸੀਟਾਂ ਤੇ ਚੋਣ ਲੜੀ ਸੀ ਸਿੱਕਮ ਚ ਲੋਕ ਸਭਾ ਚੋਣਾਂ ਦੇ ਪਹਿਲੇ ਪੜਾਅ ਦੇ ਨਾਲ ਹੀ 1 ਹਾਂ ਅਪ੍ਰੈਲ ਨੂੰ ਵਿਧਾਨ ਸਭਾ ਚੋਣਾਂ ਲਈ ਵੋਟਿੰਗ ਹੋਈ ਸੀ ਪੰਜਾਬ ਦੀਆਂ ਸਾਰੀਆਂ 13 ਲੋਕ ਸਭਾ ਸੀਟਾਂ ਤੇ ਇੱਕ ਚੋਣ ਨੂੰ VOTING ਦੇ ਆਖਰੀ ਪੜਾ ਦੀ ਸਮਾਪਤੀ ਤੋਂ ਬਾਅਦ ਐਗਜ਼ਿਟ ਪੋਲ ਦੇ ਨਤੀਜੇ ਜਾਰੀ ਕਰ ਦਿੱਤੇ ਗਏ ਨੇ ਪੰਜਾਬ ਦੇ ਵਿੱਚ ਮੁੱਖ ਤੌਰ ਤੇ ਆਮ ਆਦਮੀ ਪਾਰਟੀ ਕਾਂਗਰਸ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਚੋਣ ਲੜ ਚੁੱਕੇ ਨੇ ਐਗਜ਼ਿਟ ਪੋਲ ਦੇ ਨਤੀਜੇ ਮੁਤਾਬਕ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ 10.5% ਦੀ ਕਾਂਗਰਸ ਨੂੰ 32.7% ਦੀ ਜਦਕਿ ਭਾਜਪਾ ਨੂੰ 21.3% ਵੋਟਾਂ ਮਿਲਣ ਦੀ ਉਮੀਦ ਹੈ ਆਮ ਆਦਮੀ ਪਾਰਟੀ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਹੈ ਤੇ ਅਸੀਂ ਸਰਵੇ ਵਿੱਚ ਨਹੀਂ ਸਿੱਧਾ ਸਰਕਾਰ ਵਿੱਚ ਹੀ ਆਉਂਦੇ ਹਾਂ ਇਸ ਵਿੱਚ ਮੁੱਖ ਮੰਤਰੀ ਭ ਮਾਨ ਕਹਿੰਦੇ ਨੇ ਕਿ ਕਈ ਪੱਤਰਕਾਰ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਸਰਵੇ ਵਿੱਚ ਨਹੀਂ ਆਉਂਦੀ ਜਿਸ ਦੇ ਜਵਾਬ ਵਿੱਚ ਮੈਂ ਕਿਹਾ ਕਿ ਇਸ ਸਰਵੇ ਵਿੱਚ ਅਸੀਂ ਸਿੱਧਾ ਨਹੀਂ ਸਰਕਾਰ ਵਿੱਚ ਹੀ ਸਿੱਧਾ ਆਉਂਦੇ ਹਾਂ ਕੈਨੇਡਾ ਦੇ ਪ੍ਰਿੰਸ ਐਡਵਰਡ ਆਇਲੈਂਡ ਦੇ ਵਿੱਚ ਹਾਲ ਹੀ ਦੇ ਵਿੱਚ ਇਮੀਗ੍ਰੇਸ਼ਨ ਨੀਤੀ ਦੇ ਬਦਲਾਅ ਖਿਲਾਫ ਪ੍ਰਦਰਸ਼ਨ ਕਰ ਰਹੇ ਭਾਰਤੀ ਵਿਦਿਆਰਥੀਆਂ ਨੇ ਆਪਣੀ ਪੋਹ ਹੜਤਾਲ ਪੂਰੀ ਤਰ੍ਹਾਂ ਨੂੰ ਰੋਕਣ ਦਾ ਫੈਸਲਾ ਕੀਤਾ ਹੈ ਇਹ ਫੈਸਲਾ ਇਮੀਗ੍ਰੇਸ਼ਨ ਦੇ ਸੂਬਾਈ ਦਫ਼ਤਰ ਦੇ ਡਾਇਰੈਕਟਰ Jeff Young ਨਾਲ ਮੀਟਿੰਗ ਤੋਂ ਬਾਅਦ ਲਿਆ ਗਿਆ ਹੈ ਦੱਸ ਦਈਏ ਕਿ ਭਾਰਤੀ ਵਿਦਿਆਰਥੀਆਂ ਦੀ ਪੋਹ ਹੜਤਾਲ 24 ਮਈ ਤੋਂ ਸ਼ੁਰੂ ਹੋ ਗਏ ਦੂਜੇ ਹਫਤੇ 'ਚ ਦਾਖਲ ਹੋਈ ਹੈ ਸੀਬੀਸੀ ਨਿਊਜ਼ ਅਨੁਸਾਰ ਰੁਪਿੰਦਰਪਾਲ ਸਿੰਘ ਜਨਾ ਦੇ ਵਕ ਪਰਮਿਟ ਦੀ ਮਿਆਦ 14 ਜੁਲਾਈ ਤੋਂ ਖਤਮ ਹੋ ਰਹੀ ਹੈ ਨੇ ਪੋਹ ਹੜਤਾਲ ਰੋਕਣ ਦਾ ਐਲਾਨ ਕੀਤਾ ਦੱਸ ਦਈਏ ਕਿ ਰੁਪਿੰਦਰਪਾਲ ਨੇ ਦੱਸਿਆ ਕਿ ਯੰਗ ਨੇ ਉਹਨਾਂ ਨੂੰ ਪੋਹ ਹੜਤਾਲ ਨੂੰ ਰੋਕਣ ਲਈ ਉਚਾਹਿਤ ਕੀਤਾ ਸੀ ਜਦੋਂ ਕਿ ਸਰਕਾਰ ਉਹਨਾਂ ਦੀਆਂ ਮੰਗਾਂ ਤੇ ਵਿਚਾਰ ਕਰੇਗੀ ਪੰਜਾਬ ਦੇ ਸਹਿਰ ਸਬਾਟਾ ਦੇ ਸਬਿਆਚਾਰਕ ਮੰਤਰੀ ਅਨਮੋਲ ਗਗਨਮਾਨ ਜਲਦੀ ਹੀ ਵਿਆਹ ਦੇ ਬੰਧਨ ਚ ਬੱਝਣ ਜਾ ਰਹੇ ਨੇ ਅਨਮੋਲ ਗਗਨਮਾਨ ਦਾ ਵਿਆਹ ਤੈ ਹੋ ਗਿਆ ਹੈ ਮੀਡੀਆ ਰਿਪੋਰਟਾਂ ਅਨੁਸਾਰ ਐਤਵਾਰ 16 ਜੂਨ ਨੂੰ ਕੈਬਨਟ ਮੰਤਰੀ ਅਨਮੋਲ ਗਗਨਮਾਨ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਜਾ ਰਹੇ ਨੇ ਉਹਨਾਂ ਦਾ ਹਮਸਫਰ ਪੇਸ਼ੇਵਰ ਜੋ ਵਕੀਲ ਹੈ ਪਿਆਸ ਦੇ ਰਕਪੁਰ ਦੇ ਇੱਕ ਪੈਲਸ ਚ ਹੋਵੇਗਾ ਸਾਰੇ ਪ੍ਰੋਗਰਾਮ ਇੱਥੇ ਰੱਖੇ ਜਾਣਗੇ ਕਿਹਾ ਜਾ ਰਿਹਾ ਹੈ ਕਿ ਲੋਕ ਸਭਾ ਚੋਣਾਂ ਖੂਨ ਕਰਕੇ ਵਿਆਹ ਦੀ ਤਾਰੀਖ ਹੁਣ ਤੈ ਕੀਤੀ ਗਈ ਹੈ ਪਤਾ ਲੱਗਾ ਹੈ ਕਿ ਉਹਨਾਂ ਦਾ ਸੋਹਰਾ ਪਰਿਵਾਰ ਮਲੋਟ ਨਾਲ ਸੰਬੰਧ ਅਮਰੀਕਾ ਦੇ ਜੰਗਬੰਦੀ ਪ੍ਰਸਤਾਵ ਤੇ ਇਜ਼ਰਾਈਲ ਹਮਾਸ ਸਕਾਰਾਤਮਕ ਨਜ਼ਰ ਆ ਰਹੇ ਨੇ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਦੀ ਪ੍ਰਸਤਾਵਿਤ ਯੋਜਨਾ ਦੇ ਜਵਾਬ 'ਚ ਹਮਾਸ ਨੇ ਕਿਹਾ ਹੈ ਕਿ ਉਹ ਬੰਦਕਾਂ ਨੂੰ ਰਿਹਾ ਕਰਨ ਲਈ ਤਿਆਰ ਹੈ ਇਜ਼ਰਾਈਲ ਵੀ ਜੰਗ ਨੂੰ ਖਤਮ ਕਰਨ ਲਈ ਸਹਿਮਤ ਹੋ ਗਿਆ ਹਾਲਾਂਕਿ ਦੋਵਾਂ ਪਾਸਿਆਂ ਦੀਆਂ ਕੁਝ ਸ਼ਰਤਾਂ ਰੱਖੀਆਂ ਗਈਆਂ ਨੇ ਇਜ਼ਰਾਈਲ ਮੁਤਾਬਕ ਹਮਾਸ ਵੱਲੋਂ ਸਾਰੇ ਬੰਦਕਾਂ ਦੀ ਰਿਹਾਈ ਜੰਗ ਖਤਮ ਕਰਨ ਦੀ ਸ਼ਰਤ ਹੈ ਇਜ਼ਰਾਈਲ ਦੇ ਵਿਰੋਧੀ ਨੇਤਾ ਲੈਪਿਡ ਨੇ ਵੀ ਜੰਗਬੰਦੀ ਦਾ ਸਮਰਥਨ ਕੀਤਾ ਹੈ ਬਾਈਡਨ ਨੇ ਸ਼ਨੀਵਾਰ ਨੂੰ ਕਿਹਾ ਸੀ ਕਿ ਯੁੱਧ ਖਤਮ ਕਰਨ ਦਾ ਸਮਾਂ ਆ ਗਿਆ ਹੈ ਵੀਆਪੀ ਸਿਟੀ ਮੋਹਾਲੀ ਚਾਜਿਕ ਪ੍ਰਾਈਵੇਟ ਬੈਂਕ ਅਤੇ ਪ੍ਰਾਪਰਟੀ ਡੀਲਰ ਦੇ ਦਫਤਰ ਵਿੱਚ ਅਚਾਨਕ ਅੱਗ ਲੱਗੀ ਹੈ ਜਿਸ ਕਾਰਨ ਭਾਰੀ ਨੁਕਸਾਨ ਹੋਇਆ ਹੈ ਫਾਇਰ ਬ੍ਰਿਗੇਡ ਵਿਭਾਗ ਨੇ ਚਾਰ ਗੱਡੀਆਂ ਦੀ ਮਦਦ ਨਾਲ 3 ਘੰਟਿਆਂ ਦੀ ਮਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਹਾਲਾਂਕਿ ਅੱਜ ਐਡਵਾਰਡ ਦੀ ਛੁੱਟੀ ਹੋਣ ਕਾਰਨ ਸਟਾਫ ਉੱਥੇ ਨਹੀਂ ਪਹੁੰਚਿਆ ਪਰ ਇਸ ਕਾਰਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸੋ ਮੰਡਲ ਅਧਿਕਾਰੀ ਜਸਵਿੰਦਰ ਸਿੰਘ ਮੁਤਾਬਕ ਅੱਗ ਲੱਗਣ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਇਆ ਦੱਸ ਦਈਏ ਕਿ ਹਾਲਾਂਕਿ ਰੀਅਲ ਅਸਟੇਟ ਕਾਰੋਬਾਰ ਦਾ ਦਫਤਰ ਪ ਅੱਜ ਦਿਨ ਚੜ੍ਹਦੇ ਹੀ ਫੇਰ ਕਬੱਡੀ ਜਗਤ ਤੋਂ ਮਾੜੀ ਖਬਰ ਸਾਹਮਣੇ ਆਈ ਹੈ ਆਪਣੀ ਮਾ ਖੇਡ ਕਬੱਡੀ ਦੀ ਤਾਕਤ ਰੇਡਰ ਨਾਨਕ ਤੇ ਇਕਮ ਦਾ ਭਟਾ ਪ੍ਰ ਨਿਰਪੈ ਟੂਰ ਵਾਲਾ ਅੱਜ ਦੁਨੀਆ ਨੂੰ ਅਲਵਿਦਾ ਕਹਿ ਗਿਆ 35 ਸਾਲਾਂ ਨਿਰਪੈ ਨੂੰ ਦੇਰ ਰਾਤ ਸੁੱਤੇ ਪਏ ਦਿਲ ਦਾ ਦੌਰਾ ਪਿਆ ਜਿਸ ਕਾਰਨ ਉਸ ਦੀ ਮੌਤ ਹੋਈ ਹੈ ਖਿਡਾਰੀ ਦੇ ਅਕਾਲ ਚਲਾਣਾ ਕਰਨ ਨਾਲ ਖੇਡ ਜਗਤ 'ਚ ਕਾਫੀ ਸੋਗ ਪਸਰਿਆ ਇੱਥੇ ਦੱਸਣੀ ਹੋਊਗਾ ਕਿ ਡੇਢ ਕੁ ਦਹਾਕੇ ਪਹਿਲਾਂ ਮਾਲਵੇ ਇਲਾਕੇ ਦੇ ਤਿੰਨ ਪ੍ਰਾ ਦੋ ਜਾਫੀ ਤੇ ਨਿਰਪੈ ਰੇਡਰ ਵਜੋਂ ਇਕੱਠੇ ਖੇਡਦੇ ਸਨ ਤਾਂ ਕਹਿੰਦੀਆਂ ਕਹਾਉਂਦੀਆਂ ਟੀਮਾਂ ਨੂੰ ਹਰਾ ਕੇ ਘਰ ਵੜਦੇ ਸਨ ਲੋਕ ਸਭਾ ਚੋਣਾਂ ਖਤਮ ਹੋਣ ਤੋਂ ਬਾਅਦ ਐਗਜ਼ਿਟ ਪੋਲ ਨੇ ਪਾਜਪਾ ਦੀ ਬੰਪਰ ਜਿੱਤ ਦੀ ਭਵਿਕਵਾਨੀ ਕੀਤੀ ਹੈ ਵੱਖ-ਵੱਖ ਟੀਵੀ ਚੈਨਲਾਂ ਦੇ ਐਗਜ਼ਿਟ ਪੋਲ 'ਚ ਪਾਜਪਾ ਇੱਕ ਤਰਫਾ ਜਿੱਤ ਰਹੀ ਹੈ ਇਸ ਰੂਹਾਨ ਕਾਂਗਰਸ ਨੇਤਾ ਰਾਹੁਲ ਗਾਂਧੀ ਨੇ ਵੀ ਐਗਜ਼ਿਟ ਪੋਲ ਤੇ ਪ੍ਰਤੀਕਿਰਿਆ ਦਿੱਤੀ ਹੈ ਕਾਂਗਰਸ ਨੇਤਾ ਰਾਹੁਲ ਗਾਂਧੀ ਨੇ ਕਿਹਾ ਕਿ ਇਹ ਐਗਜ਼ਿਟ ਪੋਲ ਨਹੀਂ ਹੈ ਇਹ ਮੋਦੀ ਮੀਡੀਆ ਦਾ ਪੋਲ ਹੈ ਇਹ ਉਹਨਾਂ ਦੀ ਕਲਪਨਾ ਪੋਲ ਹੈ ਰਾਹੁਲ ਮੁਤਾਬਕ ਜ਼ਿਆਦਾਤਰ ਸੀਟਾਂ ਤੇ ਮੁਕਾਬਲਾ ਦੇ ਨਤੀਜੇ ਆਉਣ ਤੇ ਸਭ ਕੁਝ ਸਪਸ਼ਟ ਹੋ ਜਾਣਾ ਹੈ ਉਹਨਾਂ ਐਗਜ਼ਿਟ ਪੋਲ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੰਦਾ ਹੈ ਜਦੋਂ ਰਾਹੁਲ ਗਾਂਧੀ ਤੋਂ ਤਾਂ ਉਹਨਾਂ ਨੇ ਆਖਿਆ ਕਿ ਤੁਸੀਂ ਸਿੱਧੂ ਮੂਸੇਵਾਲੇ ਦਾ ਗੀਤ 295 ਸੁਣਿਆ ਸੁਣਿਆ ਤਾਂ ਸਮਝੋ ਉਹਨਾਂ ਨੇ ਆਖਿਆ ਕਿ ਉਹਨਾਂ ਨੂੰ 295 ਸੀਟਾਂ ਆਉਣਗੀਆਂ ਸੋ ਇਹ ਸੰਦੇਸ਼ ਦੁਨੀਆ ਦੀਆਂ ਖਬਰਾਂ ਹੁਣ ਮੈਨੂੰ ਦੇਵੋ ਜਾਸਤ ਧੰਨਵਾਦ